ਹੁਣ ਆਪਾਂ ਗੱਲ ਕਰ ਲਈਏ ਨਸ਼ਿਆਂ ਦੀ। ਚਲੋ, ਬਹੁਤ ਦਿਨਾਂ ਤੋਂ ਬਾਅਦ ਇੱਕ ਖਬਰ ਆਈ ਹੈ ਤੇ ਇਸ ਖਬਰ ਨੇ ਝੰਜੋੜ ਕੇ ਰੱਖਤਾ।
ਜੀ। ਝੰਜੋੜ ਕੇ ਰੱਖਤਾ, ਬਿਲਕੁਲ। ਮੈਂ ਇਸ ਤੇ ਗੱਲ ਕਰਨੀ ਸੀ, ਇਹ ਪਏ ਸੀ ਆਪਣੇ ਕੋਲ ਦੋ ਚਾਰ ਮਿੰਟ, ਚਲੋ ਤੁਸੀਂ ਕੰਟੀਨਿਊ ਕਰੋ, ਉੱਥੇ ਤੋਰ ਲੈਣੇ ਗੱਲ ਆਪਾਂ।
ਜੀ ਜੀ ਹਾਂ ਸੁਖਮ ਜੀ, ਚਾਰ ਮੌਤਾਂ ਹੋ ਗਈਆਂ ਓਵਰਡੋਜ਼ ਦੇ ਨਾਲ, ਜਿਹੜੇ ਅੱਜ ਸਵੇਰੇ ਅਖਬਾਰ ਆਇਆ ਨਾ,
ਹੂੰ। ਉਹ ਵੀ ਇਕੱਠੀਆਂ ਹੀ ਖਬਰਾਂ ਲਗਭਗ ਆਈਆਂ ਨੇ ਉਹ।
ਮਤਲਬ ਉਹਨੇ ਹਿਲਾ ਕੇ ਰੱਖਤਾ। ਜਿਹੜੀ ਇੱਕ ਖਬਰ ਆਈ ਹੈ ਜੀ, ਉਹ ਆਈ ਹੈ ਜੀ ਜੰਡਿਆਲਾ ਤੋਂ।
ਹੂੰ।
ਮਤਲਬ ਜਿਹਨੇ ਤਾਂ ਇੰਨਾ ਪਰੇਸ਼ਾਨ ਕਰਤਾ ਨਾ, ਤੁਸੀਂ ਸੋਚ ਸਕਦੇ। ਇੱਕ ਨੌਜਵਾਨ ਸੀ ਜੀ, ਉਹ ਘਰੋਂ ਦੋ ਹਫ਼ਤਿਆਂ ਤੋਂ ਲਾਪਤਾ ਸੀ।
ਹੂੰ।
ਉਹ ਨਸ਼ਾ ਕਰਦਾ ਸੀ, ਉਹ ਓਟ ਸੈਂਟਰ ਦਵਾਈ ਲੈਣ ਵੀ ਜਾਂਦਾ ਸੀ।
ਜੀ।
ਆਮ ਆਦਮੀ ਕਲੀਨਿਕ ਦੇ ਛੱਤ ਦੇ ਉੱਪਰੋਂ ਮੁੰਡੇ ਦਾ ਪਿੰਜਰ ਮਿਲਿਆ, ਡੈੱਡ ਬੋਡੀ ਨਹੀਂ, ਪਿੰਜਰ ਮਿਲਿਆ।
ਹੂੰ। ਪਿੰਜਰ। ਹੂੰ।
ਤੁਸੀਂ ਦੇਖੋ, ਦੋ ਮਤਲਬ ਦੋ ਹਫ਼ਤਿਆਂ ਦੇ ਲਾਪਤਾ ਸੀ, ਦੋ ਹਫ਼ਤਿਆਂ ਤੋਂ ਛੱਤ ਤੇ ਹੀ ਹੋਣਾ, ਓਵਰਡੋਜ਼ ਨਾਲ ਉਹਦੀ ਮੌਤ ਹੋ ਗਈ, ਕੋਲੇ ਦਾ ਟੀਕਾ ਪਿਆ ਹੋਇਆ।
ਉੱਤੇ ਹੀ ਮੌਤ ਹੋ ਗਈ। ਹੂੰ।
ਤੇ ਡਾਕਟਰ ਮੰਨੇ ਨੇ ਕਿ ਇੱਥੇ ਹੀ ਦਵਾਈ ਲੈਣ ਆਉਂਦਾ ਹੁੰਦਾ ਸੀ, ਜਿਹੜੇ ਓਟ ਸੈਂਟਰ ਵਾਲੇ ਨੇ ਤੇ ਛੁਡਾਊ ਕੇਂਦਰ ਵਾਲੇ ਨੇ, ਕਿ ਇੱਥੇ ਦਵਾਈ ਲੈਣੇ ਬਈ ਮੁੰਡਾ ਆਉਂਦਾ ਸੀ।
ਜੀ।
ਹੁਣ ਦੋ ਹਫ਼ਤੇ ਦੀ ਲਾਸ਼ ਉੱਤੇ ਪਈ ਰਹੀ। ਉਹਦੇ ਜਦੋਂ ਮੁਸ਼ਕ ਜਿਹਾ ਆਉਣ ਲੱਗਿਆ, ਉਹਨਾਂ ਮਾੜਾ ਮੋਟਾ ਉਹਨੇ ਇਗਨੋਰ ਕਰਦੇ, ਕੁੱਤਾ ਬਿੱਲਾ ਇੱਥੇ ਪਈ ਮਰਿਆ ਹੋਣਾ ਜਾਂ ਕੋਈ ਹੋਰ ਸੀਵੇਜ ਦਾ ਮੁਸ਼ਕ ਆ ਰਿਹਾ ਹੋਣਾ।
ਹੂੰ। ਜੀ।
ਜਦੋਂ ਦੇਖਿਆ ਮੁਸ਼ਕ ਜ਼ਿਆਦਾ ਹੋ ਗਿਆ, ਹਵਾ ਜ਼ਿਆਦਾ ਆਉਂਦੀ ਆ, ਤਾਂ ਉਹਨੇ ਜਾ ਕੇ ਦੇਖਿਆ ਤਾਂ ਮੁੰਡੇ ਦਾ ਪਿੰਜਰ ਪਿਆ ਹੋਇਆ ਸੀ। ਤੁਸੀਂ ਦੇਖੋ ਕਿਸ ਹਾਲਤ 'ਚ ਉਹਦੀ ਡੈੱਡ ਬੋਡੀ ਦੇ ਹਾਲਾਤ ਹੋਣਗੇ।
ਹੂੰ। ਹੂੰ।
ਫਿਰ ਹੈਗੇ ਇੱਕ ਖਬਰ ਹੋਰ ਆ ਜੀ ਤਰਨ ਤਾਰਨ ਤੋਂ।
ਜੀ।
ਇੱਕ ਮਾਂ ਦੇ ਤਿੰਨ ਪੁੱਤ ਸੀ, ਇੱਕ ਦੀ ਪਹਿਲਾਂ ਓਵਰਡੋਜ਼ ਨਾਲ ਮੌਤ ਹੋ ਗਈ, ਹੁਣ ਦੋ ਪੁੱਤ ਸੀ ਉਹਦੇ, ਤੇ ਦੋਵੇਂ ਪੁੱਤਾਂ ਨੂੰ ਕੋਈ ਚਿੱਟਾ ਦਿਖ ਗਿਆ ਬੰਦਾ ਬਾਹਰੋਂ ਆ ਕੇ ਜੀ, ਤੇ ਦੋਵੇਂ ਭਰਾਵਾਂ ਨੇ ਇੱਕ ਦੂਜੇ ਦੇ ਸਿਰਿੰਜ ਲਾਤੀ,
ਹੂੰ। ਹੂੰ। ਤੇ ਦੋਵਾਂ ਦੀ ਇਕੱਠਿਆਂ ਦੀ ਮੌਤ ਹੋ ਗਈ, ਇੱਕ ਤੀਹ ਸਾਲ ਦਾ, ਇੱਕ ਬੱਤੀ ਸਾਲ।
ਇਕੱਠਿਆਂ ਦੀ ਮੌਤ ਹੋ ਗਈ। ਹਾਂ, ਇੱਕ ਦੇ ਤਾਂ ਦੋ ਬੇਟੀਆਂ ਨੇ ਤੇ ਇੱਕ ਦੀ ਧਰਮ ਪਤਨੀ ਚਲੀ ਗਈ ਸੀ ਨਾਰਾਜ਼ ਹੋ ਕੇ।
ਹੂੰ।
ਤੁਸੀਂ ਦੇਖੋ, ਇੱਕ ਮਾਂ ਨੇ ਤਿੰਨ ਪੁੱਤ ਜੰਮੇ ਹੁਣ ਕਿ ਮੇਰੇ ਬੁਢਾਪੇ ਦਾ ਸਹਾਰਾ, ਇੱਕ ਦੀ ਓਵਰਡੋਜ਼ ਨਾਲ ਪਹਿਲੇ ਮੌਤ ਹੋ ਗਈ, ਦੋ ਹੁਣ।
ਜੀ। ਤੇ ਤਿੰਨੋਂ ਨਸ਼ਾ ਖਾ ਗਿਆ। ਹੂੰ।
ਤੁਸੀਂ ਦੇਖੋ ਹਾਲਾਤ ਕੀ ਬਣ ਗਏ ਨੇ, ਭਰਾ ਭਰਾ ਨੂੰ ਮੌਤ ਦੇ ਰਿਹਾ।
ਜੀ, ਕਿਉਂਕਿ ਮਜਬੂਰ ਹੋ ਜਾਂਦਾ ਇੱਕ, ਜਦੋਂ ਤੁਸੀਂ ਕਿਸੇ ਚੀਜ਼ ਦੇ ਇੰਨੇ ਆਦਤਨ ਹੋ ਗਏ ਹੋ, ਆਦੀ ਹੋ ਗਏ ਹੋ, ਤੇ ਫਿਰ ਉਹ ਤੁਹਾਡੀ ਮਜਬੂਰੀ ਬਣ ਜਾਂਦੀ ਹੈ ਇੱਕ ਟਾਈਮ ਤੇ।
ਹੂੰ ਇੱਕ ਖਬਰ ਆ ਮੱਲੇ ਵਾਲਾ ਤੋਂ ਜੀ, ਉੱਥੇ ਵੀ ਇੱਕ ਨੌਜਵਾਨ ਦੀ ਓਵਰਡੋਜ਼ ਨਾਲ ਮੌਤ ਹੋ ਗਈ।
ਹੂੰ।
ਤੁਸੀਂ ਦੇਖੋ, ਚਾਰ ਓਵਰਡੋਜ਼ ਨਾਲ ਮੌਤਾਂ ਅੱਜ ਆਈਆਂ, ਅੱਜ ਦੇ ਅਖਬਾਰ ਭਰੇ ਪਏ ਨੇ ਇਸ ਦੇ ਨਾਲ।
ਜੀ।
ਤੇ ਸਰਕਾਰ ਕਹਿ ਰਹੀ ਯੁੱਧ ਨਸ਼ਿਆਂ ਦੇ ਵਿਰੁੱਧ ਆ ਜੀ, ਤੇ ਜਿਹੜੀ ਇਹਨਾਂ ਦੋਵੇਂ ਮੁੰਡਿਆਂ ਦੀ ਮਾਤਾ ਜੀ, ਉਹ ਕਹਿ ਰਹੀ ਹੈ ਜਨਾਬ ਸਾਡੇ ਤਾਂ ਇੱਥੇ ਔਰਤਾਂ ਤੱਕ ਆ ਕੇ ਨਸ਼ਾ ਵੇਚਦੀਆਂ।
ਹੂੰ। ਹੂੰ। ਜ਼ਮੀਨੀ ਹਕੀਕਤ ਕੁਝ ਹੋਰ ਹੈ।
ਤੇ ਉਹੀ ਤਾਂ ਹੈਰਾਨਗੀ ਹੈ ਜੀ।
ਭਾਵੇਂ ਕਾਗਜ਼ਾਂ ਦੇ ਵਿੱਚ, ਅਖਬਾਰਾਂ ਦੇ ਵਿੱਚ, ਰਿਪੋਰਟਾਂ ਦੇ ਵਿੱਚ ਬੜਾ ਕੁਝ ਬਦਲ ਗਿਆ ਪਿਛਲੇ ਪੰਜ ਚਾਰ ਮਹੀਨਿਆਂ ਦੇ ਵਿੱਚ ਜਦੋਂ ਦਾ ਯੁੱਧ ਨਸ਼ਿਆਂ ਦੇ ਵਿਰੁੱਧ ਚੱਲਿਆ, ਪਰ ਆ ਜ਼ਮੀਨ ਤੇ ਤਾਂ ਇਹੀ ਹੈ, ਅਸਲੀਅਤ ਇਹੀ ਹੈ।
ਜੀ ਹੂੰ ਬਿਲਕੁਲ।
ਤੁਸੀਂ ਐ ਨਹੀਂ ਕਿ ਇੱਕ ਪਿੰਡ ਦੀ ਕਹਾਣੀ ਨਹੀਂ, ਦੋ ਤਿੰਨ ਤੁਸੀਂ ਗਿਣਾ ਤੇ ਆ ਤੇ ਜਿੱਧਰ ਮਰਜ਼ੀ ਚਲੇ ਜਾਓ, ਸਾਰੇ ਪਾਸੇ ਮਿਲ ਜਾਂਦੀਆਂ ਨੇ ਗੱਲ।
ਜਲਾਲਾਬਾਦ ਦੀ ਖਬਰ ਆ, ਇਹ ਅਗਸਤ ਮਹੀਨੇ ਸ਼ੁਰੂ ਹੋਣ ਦੀ ਪਹਿਲੀ ਗੱਲ ਆ, ਇਹ ਸ਼ਾਇਦ ਅਠਾਈ ਜੁਲਾਈ ਦੇ ਆਸ-ਪਾਸ ਦੀ ਗੱਲ ਆ।
ਹੂੰ।
ਜਲਾਲਾਬਾਦ ਦੇ ਵਿੱਚ ਇੱਕ ਹਫ਼ਤੇ 'ਚ ਤੋਂ ਪਹਿਲਾਂ ਪਹਿਲਾਂ ਅੱਠ ਲੋਕਾਂ ਦੀ ਮੌਤ ਹੋ ਗਈ ਓਵਰਡੋਜ਼ ਨਾਲ।
ਅਬੋਹਰ 'ਚ ਦੋ ਤਿੰਨ ਦਿਨਾਂ 'ਚ ਹੀ ਦੋ ਤਿੰਨ ਮੌਤਾਂ ਹੋ ਗਈਆਂ ਸੀ, ਕਿਉਂਕਿ ਅੱਜ ਕੱਲ੍ਹ ਇਹ ਵੀ ਨਾ ਖਬਰ ਨੂੰ ਨੱਪਿਆ ਵੀ ਜਾਂਦਾ ਨਾ, ਖਬਰਾਂ ਬਾਹਰ ਬਹੁਤ ਘੱਟ ਆਉਂਦੀਆਂ ਸੁਖਮ ਜੀ।
ਹੂੰ ਨੱਪਿਆ ਜਾਂਦਾ। ਜੀ ਜੀ ਪਰਮੀਤ ਬਾਈ ਜੀ, ਆਪਾਂ ਲਈਏ ਇਜਾਜ਼ਤ ਦੋਸਤਾਂ ਤੋਂ, ਹੁਣ ਸਮਾਂ ਆਪਣਾ ਹੋ ਗਿਆ ਤੇ ਦੋਸਤ ਮਿੱਤਰਾਂ ਨੇ ਬੜਾ ਵਧੀਆ ਸਾਥ ਨਿਭਾਇਆ ਹੈ, ਤੁਸੀਂ ਵੀ ਕਾਫੀ ਸਾਰੀਆਂ ਜਾਣਕਾਰੀਆਂ ਦਿੱਤੀਆਂ ਨੇ ਤੇ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਦੋਸਤਾਂ ਦਾ ਵੀ ਧੰਨਵਾਦ ਕਰਦੇ ਹਾਂ, ਮਿਹਰਬਾਨੀ ਬਹੁਤ ਬਹੁਤ, ਫਿਰ ਮਿਲਦੇ ਹਾਂ, ਗੱਲਾਂ ਬਾਤਾਂ ਫਿਰ ਕਰਦੇ ਹਾਂ।
ਜੀ ਧੰਨਵਾਦ ਜੀ ਤੁਹਾਡਾ ਵੀ ਜੀ। ਜੀ ਜ਼ਰੂਰ ਜੀ।